ਅੱਛਾ, ਵੈਸੇ ਜਿਵੇਂ ਪਹਿਲਾਂ ਦੀ ਜ਼ਿੰਦਗੀ 'ਚ ਅਤੇ ਹੁਣ ਦੀ ਜ਼ਿੰਦਗੀ 'ਚ ਕੀ ਫਰਕ ਆ ਅਰਵਿੰਦ ਦੀ? ਇੱਕ ਸਵਾਲ ਚਲੋ ਹੋਰ ਪੁੱਛ ਲਾਂ ਵੀ ਜਿਵੇਂ ਪਹਿਲਾਂ ਅਰਵਿੰਦ ਸੀ ਜੋ, ਉਹ ਤੋਂ ਬਾਅਦ 'ਚ ਅੰਮ੍ਰਿਤ ਛਕ ਲਿਆ, ਅਰਵਿੰਦ ਸਿੰਘ ਸੱਜ ਗਿਆ।
ਵਾਹਿਗੁਰੂ। ਹਾਂਜੀ ਵਾਹਿਗੁਰੂ ਜੀ। ਹਾਂਜੀ ਵਾਹਿਗੁਰੂ ਜੀ।
ਅਰਵਿੰਦ ਦੇ ਸੁਭਾਅ 'ਚ, ਦੁਨੀਆਂਦਾਰੀ ਦੇ ਵਿੱਚ ਵਿਚਰਨ 'ਚ ਕੀ ਚੇਂਜ ਆਇਆ, ਕੀ ਬਦਲਾਅ ਆਇਆ?
ਹਾਂਜੀ ਵਾਹਿਗੁਰੂ ਜੀ। ਬਹੁਤ ਫਰਕ ਪੈ ਗਿਆ। ਪਹਿਲਾਂ ਚਲੋ ਪਹਿਲਾਂ ਅਰਵਿੰਦ ਚੌਹਾਨ ਸੀਗਾ, ਹੁਣ ਸਿੰਘ ਸੱਜ ਗਏ। ਹੁਣ ਮਹਾਰਾਜ ਨੇ ਸਾਰੀ ਜਿਵੇਂ ਕਹਿੰਦੇ ਨਾ ਪ- ਸਾਰਾ ਮੀਨਸ ਇੱਕ ਸਿੰਘਾਸਨ 'ਤੇ ਬਿਠਾ ਤਾ, ਮਹਾਰਾਜ ਨੇ ਸਾਰਾ ਕੁਝ ਦੇ ਤਾ। ਨਹੀਂ ਹੁਣ ਇੱਕ ਚੀਜ਼ ਹੈ ਹੋਰ ਬਾਬਾ ਜੀ ਕਿ ਜੀ ਹੁਣ ਮਹਾਰਾਜ ਨੇ ਚਲੋ ਉਹ ਦ੍ਰਿਸ਼ਟੀ ਪਹਿਲਾਂ ਨਹੀਂ ਦਿੱ ਸੀਗੀ, ਹੁਣ ਜਿਹੜੀ ਮਹਾਰਾਜ ਨੇ ਜਿਹੜੀ ਹੁਣ ਜਿਹੜੀ ਕਿਰਪਾ ਕਰੀ ਹੈ, ਇਹਦੇ ਨਾਲ ਪਤਾ ਲੱਗਦਾ ਹੁਣ ਆਪਾਂ ਜਿਹੜੇ ਵਿੱਚ ਉਹ- ਉਹੀ ਹੈ, ਹੋਰ ਕੋਈ ਚੀਜ਼ ਨਹੀਂ ਹੈ ਬਾਬਾ ਜੀ, ਸਾਰੇ 'ਚ ਬੈਠਾ ਹੈ।
ਹੂੰ
ਇਹ ਦ੍ਰਿਸ਼ਟੀ ਪਹਿਲਾਂ ਨਹੀਂ ਸੀਗੀ, ਪਹਿਲਾਂ ਦੁਵਿਧਾ ਮਨ 'ਚ ਹੁੰਦੀ ਸੀ, ਕਈ ਵਾਰ ਹੋ ਜਾਂਦੀ ਸੀ ਬਈ ਗੁੱਸਾ ਹੋ ਜਾਂਦੇ ਸੀ, ਇਹ ਚੀਜ਼ਾਂ ਸਾਰੀ ਖਤਮ ਕਰਤੀ ਮਾਲਿਕ ਨੇ।
ਹੂੰ ਹੂੰ ਹੂੰ
ਹੁਣ ਇਹ ਲੱਗਦਾ ਸਾਰੇ 'ਚ ਉਹ ਬੈਠਾ ਹੈ, ਹੁਣ ਇਹ ਲੱਗਦਾ ਸਾਰੇ 'ਚ ਉਹ ਬੈਠਾ ਹੈ ਬਸ।
ਹੂੰ ਵਨਨੈਸ ਵਾਲੀ ਗੱਲ ਜਿਹੜੀ ਹੁੰਦੀ ਆ, ਹੈ ਨਾ?
ਹਾਂਜੀ ਬਾਬਾ, ਹਾਂ ਸਹੀ ਗੱਲ ਹੈ ਜੀ।
ਹਾਂ। ਅੱਛਾ, ਤੁਸੀਂ ਜਿਵੇਂ ਪਹਿਲਾਂ ਕਹਿ ਰਹੇ ਸੀ ਵੀ ਇਹ ਇੱਕ ਜਨਮ ਦੀ ਖੇਡ ਨਹੀਂ ਹੁੰਦੀ, ਕਈ ਜਨਮਾਂ ਦੀ ਖੇਡ ਹੁੰਦੀ ਆ।
ਹਾਂਜੀ ਵਾਹਿਗੁਰੂ ਜੀ। ਬਿਲਕੁਲ ਵਾਹਿਗੁਰੂ ਜੀ।
ਤੁਸੀਂ ਕੋਈ ਪੁਰਾਣੇ ਜਨਮ ਵੇਖੇ ਆਪਣੇ
ਬਿਲਕੁਲ ਜੀ ਦੇਖਿਆ ਜੀ, ਮੈਂ ਦੋ ਜਾਂ ਤਿੰਨ ਜਨਮ ਮੈਂ ਦੇਖੇ ਹੈ, ਕਈ ਯੁੱਧ ਲੜੇ ਨੇ ਬਾਬਾ ਜੀ।
ਪਿਛਲੇ ਜਨਮਾਂ 'ਚ?
ਬਿਲਕੁਲ ਲੜੇ ਜੀ।
ਕੀ ਵੇਖਿਆ?
ਦੇਖਿਆ ਬਾਈ ਮੈਂ ਦੋ ਮੈਂ ਦੋ ਜੰਗਾਂ ਲੜੀ ਹੈ, ਉਸੇ ਮੀਨਸ ਮਹਾਰਾਜ ਦਾ ਸਿੰਘ ਹੀ ਹੁੰਦਾ ਸੀ ਬਾਬਾ ਜੀ ਮੈਂ।
ਪਹਿਲਾਂ ਵਾਲੇ ਜਨਮਾਂ 'ਚ ਵੀ ਸਿੰਘ ਹੀ ਸੀਗੇ?
ਹਾਂ ਜੀ, ਦੋ ਜਨਮ ਮੈਂ ਦੇਖੇ ਹੈ।
ਹਾਂ।
ਮੈਨੂੰ ਹਾਲੇ ਵੀ ਇੱਕ ਯਾਦ ਹੈ ਬਾਬਾ ਜੀ, ਰਾਜਸਥਾਨ ਦੇ ਅੰਦਰ ਮੈਨੂੰ ਕਿਲ੍ਹਾ ਯਾਦ ਹੈ, ਮੀਨਸ ਉੱਥੇ ਇੱਕ ਯੁੱਧ ਹੋਇਆ ਸੀ, ਉੱਥੇ ਉੱਥੇ ਮੈਂ ਸ਼ਹੀਦੀ ਪ੍ਰਾਪਤ ਕਰੀ ਸੀ।
ਹੂੰ ਹੂੰ ਹੂੰ
ਉਹ ਸਿੰਘ ਹਾਲੇ ਵੀ ਮੈਨੂੰ ਯਾਦ ਹੈ, ਨਾਲ ਮੈਂ ਮੈਂ ਵਿਚਰਦੇ ਸੀ ਸਿੰਘ, ਦੋ ਸਿੰਘ ਦੇ ਬਾਰੇ ਮੈਨੂੰ ਉਹਨਾਂ ਦੇ ਚਿਹਰੇ ਵੀ ਹਾਲੇ ਮੈਨੂੰ ਯਾਦ ਹੈ।
ਹੂੰ
ਅਤੇ ਹੁਣ ਵੀ ਮੇਰੇ ਨਾਲ ਕਈ, ਮੈਂ ਤੁਸੀਂ ਮੰਨੋਗੇ ਨਹੀਂ, ਜਿਹੜੀ ਆ ਵਿਚਾਰ ਕਰਾਂਗਾ ਤੁਹਾਡੇ ਨਾਲ ਗਵਾਲੀਅਰ ਦੀ ਵਿਚਾਰ ਕਰਾਂਗਾ। ਜਦੋਂ ਮੈਂ ਦੋ ਤਿੰਨ ਜਾਂ ਦੋ ਸਾਲ ਜਾਂ ਤਿੰਨ ਸਾਲ ਹੋ ਗਏ ਮੈਂ ਗਵਾਲੀਅਰ ਗਿਆ ਸੀ, ਉੱਥੇ ਮੈਨੂੰ ਸਿੰਘ ਮਿਲੇ ਸੀਗੇ। ਜਦੋਂ ਇੱਕ ਸਿੰਘ ਮਿਲਿਆ ਮੈਨੂੰ, ਮੈਂ ਦੂਰੋਂ ਜਦੋਂ ਮੱਥਾ ਟੇਕ ਕੇ ਨਿਕਲਿਆ, ਤਿਆਰ ਬਰ ਤਿਆਰ ਸਿੰਘ ਜੀ, ਨਿਹੰਗ ਸਿੰਘ ਸੀ। ਉਹ ਮੈਨੂੰ ਆਉਂਦੇ ਹੋਏ ਜੱਫੀ ਪਾ ਕੇ ਰੋਣ ਲੱਗਿਆ, ਵੈਰਾਗ ਕਰਨ ਲੱਗਿਆ, ਕਹਿੰਦਾ ਮੈਂ ਤੈਨੂੰ ਅੱਜ ਦਾ ਨਹੀਂ ਜਾਣਦਾ, ਪਤਾ ਨਹੀਂ ਕਿੱਦਾਂ ਜਾਣਦਾ।
ਹੂੰ
ਉੱਥੇ ਫਿਰ ਮੈਨੂੰ ਵੀ ਵੈਰਾਗ ਆ ਗਿਆ, ਬਸ ਉਹਨੇ ਜੱਫੀ ਪਾ ਕੇ ਮੈਨੂੰ ਬਸ ਵੈਰਾਗ ਕਰਦੇ ਰਹੇ ਦੋਨੋਂ।
ਹੂੰ
ਬਸ ਮੈਂ ਹੁਣ ਰੱਬ ਮਾਲਿਕ ਹੀ ਜਾਣਦਾ।
ਪਹਿਲਾਂ ਨਹੀਂ ਮਿਲੇ ਸੀ ਤੁਸੀਂ ਉਹਨੂੰ ਕਦੇ?
ਨਹੀਂ, ਮੈਂ ਫਸਟ ਟਾਈਮ ਦੇਖਿਆ ਉਹਨੂੰ।
ਅੱਛਾ।
ਬਸ ਉਹਨੇ ਉਹ ਕਹਿੰਦਾ ਵੀ ਅੱਜ ਦਾ ਨਹੀਂ ਜਾਣਦਾ ਤੁਹਾਨੂੰ, ਬਸ ਕਿੱਥੋਂ ਆਏ ਉਹ ਆਪ ਹੀ ਚਲੇ ਗਏ।
ਹਾਂ।
ਮੈਨੂੰ ਬਸ ਜੱਫੀ ਪਾ ਕੇ ਰੋਏ, ਬਸ ਤੈਨੂੰ ਜਾਣਦਾ ਮੈਂ, ਅੱਜ ਦਾ ਨਹੀਂ ਜਾਣਦਾ। ਇਹ ਜੀ ਦੋ ਘਟਨਾਵਾਂ ਮੇਰੇ ਨਾਲ ਵਰਤੀਆਂ ਬਾਈ।
ਕਦੇ ਇੱਦਾਂ ਪ ਪਤਾ ਲੱਗਿਆ ਵੀ ਪੁਰਾਣੇ ਸਮੇਂ ਜਿਵੇਂ ਗੁਰੂ ਕਾਲ ਸਮੇਂ 'ਚ ਤੁਸੀਂ ਕਿਤੇ ਹੋ ਜਾਂ ਕੁਛ ਇੱਦਾਂ?
ਹਾਂਜੀ ਬਾਬਾ ਜੀ, ਮੈਨੂੰ ਗੁਰੂ ਮੈਨੂੰ ਕਈ ਚੀਜ਼ਾਂ ਬਾਬਾ ਜੀ ਗੁਰੂ ਕਾਲ ਦੀਆਂ ਦਿਖਦੀਆਂ। ਹੁਣ ਤੁਸੀਂ ਮੰਨੋਗੇ, ਦੋ ਦਿਨ ਪਹਿਲਾਂ ਦੀ ਗੱਲ ਦੇਖਾਂ, ਮੈਨੂੰ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਦਾ ਇੱਕ ਕਿਲ੍ਹਾ ਨਹੀਂ ਦਿਖਿਆ ਮੈਨੂੰ।
ਉਹ ਕਿਲ੍ਹਾ ਕਿਲ੍ਹਾ ਦਿਖ ਰਿਹਾ, ਪੂਰਾ ਕਿਲ੍ਹਾ ਦਿਖ ਰਿਹਾ। ਉੱਥੇ ਉਹਦੇ ਬੈਕ ਸਾਈਡ 'ਤੇ ਹੁਣ ਹੁਣ ਤੋਂ ਬੰਜਰ ਦੀ ਜ਼ਮੀਨ ਹੈ, ਉੱਥੇ ਨਦੀ ਨਦੀ ਵਹਿੰਦੀ ਸੀ, ਬਹੁਤ ਵੱਡੀ ਨਦੀ ਹੁੰਦੀ ਸੀ।
ਹੂੰ।
ਉਹ ਕਿਲ੍ਹਾ ਛੋ ਕਿਲ੍ਹਾ ਹੁਣ ਹੁਣ ਵੀ ਬਣਿਆ ਪਿਆ, ਉੱਥੇ ਸੰਭਾਲ ਹੋ ਨਹੀਂ ਰਹੀ। ਮੈਨੂੰ ਦਿਖ ਰਿਹਾ ਕਿਲ੍ਹਾ ਦਿਖਦਾ, ਇਹੀ ਚੀਜ਼ਾਂ ਵੀ ਦਿਖਦੀਆਂ ਬਾਈ।
ਹੁਣ ਐਟ ਪ੍ਰੈਜ਼ੈਂਟ ਹੈਗਾ ਉੱਥੇ ਕਿਲ੍ਹਾ ਉਹ?
ਉਹ ਕਿਲ੍ਹਾ ਮੈਨੂੰ ਦਿਖਿਆ, ਉਹ ਹੁਣ ਦੇਖੋ ਇਹ ਮੀਨਸ ਧਰਤੀ 'ਤੇ ਹੋਏਗਾ ਉਹ ਕਿਲ੍ਹਾ, ਪਰ ਉਹ ਥਾਂ ਮੈਨੂੰ ਨਹੀਂ ਪਤਾ ਲੱਗ ਰਹੀ ਕਿਹੜੀ ਹੈ। ਮੈਨੂੰ ਦੋ ਦਿਨ ਪਹਿਲਾਂ ਇਹ ਚੀਜ਼ ਦਿਖੀ ਹੈ ਮੈਨੂੰ। ਅਤੇ ਮਹਾਰਾਜਾ ਰਣਜੀਤ ਉੱਥੇ ਡੈਮ, ਪਾਣੀ ਦਾ ਡੈਮ ਬਣਿਆ, ਪੁਰਾਣੇ ਟਾਈਮ ਡੈਮ ਟਾਈਪ ਬਣਿਆ ਪਿਆ। ਫਿਰ ਉਹ ਕਿਲ੍ਹਾ ਵੀ ਹੈ ਨਾ, ਅੱਗੇ ਡੈਮ ਵੀ ਬਣਿਆ ਪਿਆ। ਫਿਰ ਫਿਰ ਉੱਥੇ ਸੰਭਾਲ ਨਹੀਂ ਹੋ ਰਹੀ ਇਸ ਟਾਈਮ।
ਹੂੰ।
ਮੈਨੂੰ ਉੱਥੇ ਨਦੀ ਪਹਿਲਾਂ ਬਹੁਤ ਵੱਡੀ ਨਦੀ ਹੁੰਦੀ ਸੀ।
ਹੂੰ।
ਡੈ ਡੈਮ ਡੈਮ ਦਾ ਉਹ ਪੋਰਸ਼ਨ ਵੀ ਬਣਿਆ ਪਿਆ, ਕਿਲ੍ਹਾ ਵੀ ਬਣਿਆ ਪਿਆ। ਬਹੁਤ ਪੁਰਾਣਾ ਕਿਲ੍ਹਾ, ਮੈਨੂੰ ਹਾਲੇ ਵੀ ਨਜ਼ਰ, ਪਰ ਇਹ ਮੈਨੂੰ ਇੰਨਾ ਪਤਾ ਉਹ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਦਾ। ਉਹ ਮੈਨੂੰ ਉੱਥੇ ਦਿਖ ਰਿਹਾ, ਮੈਨੂੰ ਇਹੀ ਚੀਜ਼ਾਂ ਦਿਖਦੀ ਹੈ।
ਅੱਛਾ, ਕਿਆ ਬਾਤ ਹੈ ਨਾ, ਕਿ ਜਨਮ ਦਰ ਜਨਮ ਬੰਦਾ ਅੱਗੇ
ਮਹਾਰਾਜ ਪਤਾ ਨਹੀਂ ਕਿਵੇਂ ਦਿਖਾਉਂਦਾ ਹੈ, ਮੈਨੂੰ ਨਹੀਂ ਪਤਾ। ਬਸ ਬਸ ਇਹ ਕਿ ਦੇਖੋ ਉਹਦਾ।
ਚੱਲ ਰਹੇ ਆ, ਹਨਾ। ਅੱਛਾ, ਪਿਛਲੇ ਜਨਮਾਂ 'ਚ ਇਹ ਖੇਡ ਸੀਗੀ, ਇਹ ਇਹ ਖੇਡ ਨਹੀਂ ਸੀਗੀ ਤੁਹਾਡੇ ਕੋਲ, ਜਾਂ ਨਾਮ ਸਿਮਰਨ ਨਹੀਂ ਕਰਿਆ ਸੀ ਉਹਨਾਂ, ਜਾਂ ਕੀ ਸੀ?
ਹਾਂਜੀ ਹਾਂਜੀ, ਦੇਖੋ ਹੁਣ ਸੰਜੋਗ ਹੀ ਤਾਂ ਹੋ ਸਕਦਾ ਮਾ ਬਿਲਕੁਲ ਸੀ, ਹਾਂ ਬਿਲਕੁਲ ਬਿਲਕੁਲ, ਹਾਂਜੀ ਹਾਂਜੀ, ਉਹ ਭੇਦ ਨਹੀਂ ਸੀਗਾ।
ਭਾਵ ਸੀਗੇ, ਕਮਾਈ ਜਿਵੇਂ ਉਸ ਤਰੀਕੇ ਦੀ, ਜਿਵੇਂ ਕਹਿ ਲਓ ਵੀ ਨਾਮ ਨਹੀਂ ਜਪਿਆ, ਜਿਵੇਂ ਨਾਮ ਸੱਚ ਦੇ ਸਨਮੁਖ ਨਹੀਂ।
ਉਹ ਗੁਰਮੁਖਾਂ ਨੇ ਹੁਣ ਇਸ ਜਾਮੇ 'ਚ ਦੇਖੋ ਮਹਾਰਾਜ ਨੇ ਇੰਨਾ ਅਮੋਲਕ ਸਾਡਾ ਹੁਣ ਜੀਵਨ ਦਿੱਤਾ ਹੈ।
ਹੂੰ।
ਇਹ ਇਸ ਜਨਮ ਜਾ ਕੇ ਮਹਾਰਾਜ ਗੁਰਮੁਖਾਂ ਨੇ ਭੇਜ ਦਿੱਤਾ।
ਹੂੰ।
ਭਾਈ ਸਾਹਿਬ ਭਾਈ ਸਿਮਰਨਜੀਤ ਸਿੰਘ ਟਿਵਾਣਾ, ਜਿਨ੍ਹਾਂ ਨੇ ਉਹਨਾਂ ਦੀ ਕਿਰਪਾ ਨਾਲ ਹੀ ਸਾਡਾ ਭੇਦ ਸਾਨੂੰ ਪਤਾ ਲੱਗਿਆ।
ਹੂੰ।
ਲੇਕਿਨ ਸਾਨੂੰ ਤਾਂ ਕੁਝ ਪਤਾ ਹੀ ਨਹੀਂ ਸੀ, ਪਰ ਹੋਕਾ ਉਹਨਾਂ ਨੇ ਦਿੱਤਾ, ਦੇਣਾ ਮਾਲਿਕ ਨੇ, ਪਰ ਇਹ ਗੁਰਮੁਖਾਂ ਨੇ ਸਾਡੀ ਇਹਨਾਂ ਕਰਕੇ ਸਾਡੀ ਲਾਈਫ 'ਚ ਬਹੁਤ ਚੇਂਜ ਆਇਆ ਬਾਈ।
ਹੂੰ। ਵਾਹਿਗੁਰੂ।
ਮੈਂ ਜੇ ਸੱਚ ਦੱਸਾਂ, ਮੈਂ ਨਹੀਂ ਉਹਨਾਂ ਕੋਲ ਜਾ ਪਾਉਂਦਾ, ਪਰ ਅੰਦਰੋਂ ਮੈਨੂੰ ਬਿਲਕੁਲ ਉਹਨਾਂ ਪ੍ਰਤੀ ਇੰਨਾ ਉਹਨਾਂ ਦਾ ਵੈਸੇ ਕਈ ਵਾਰ ਉਹਨਾਂ ਨੇ ਵੀ ਮੈਨੂੰ, ਤੁਸੀਂ ਮੰਨੋ ਕਿ ਉਹਨਾਂ ਦਾ ਸੁੱਖ ਮੈਨੂੰ ਕਈ ਵਾਰ ਦਿਖਿਆ, ਇਹ ਰਿਐਲਿਟੀ ਹੈ।
ਉਹਨਾਂ ਦਾ ਕਿਵੇਂ?
ਉਹਨਾਂ ਦਾ ਭਾਈ ਸਾਹਿਬ ਨੇ ਮੈਨੂੰ ਕਈ ਵਾਰ ਬਚਾਇਆ। ਸੰਸਾਰੀ ਮੈਨੂੰ ਇਹ ਲੱਗਦਾ ਕਿ ਬਈ ਕੋਈ ਜੈਸੇ ਜਿਵੇਂ ਕੋਈ ਹੜ੍ਹ ਆ ਰਿਹਾ ਹੋਵੇ, ਪਾਣੀ ਆ ਰਿਹਾ, ਪੂਰੀ ਦੁਨੀਆ 'ਚ ਪਾਣੀ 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 ਆ ਰਿਹਾ, ਅਤੇ ਮਨ 'ਚ ਮਨ ਡਰ ਰਿਹਾ, ਮਨ ਸੋਚ ਰਿਹਾ ਬਈ ਹੁਣ ਤੂੰ ਤੂੰ ਵੀ ਗਿਆ।
ਹੂੰ ਹੂੰ ਹੂੰ। ਹੂੰ।
ਪਰ ਉੱਥੇ ਭਾਈ ਸਾਹਿਬ ਆ ਕੇ ਪਿੱਛੇ ਸਿਮਰਨ ਕਰਨ ਲੱਗਦੇ ਆ, ਸਿਮਰਨ ਕਰਾਉਂਦੇ ਮੈਨੂੰ ਦਿਖਦੇ ਮੈਨੂੰ।
ਹੂੰ। ਹੂੰ।
ਫਿਰ ਮੈਂ ਉਹਨਾਂ ਨੂੰ ਸ਼ੁਕਰ ਕਰਦਾ, ਮੈਂ ਭਾਈ ਸਾਹਿਬ ਤੁਸੀਂ ਮੈਨੂੰ ਕੱਢ ਲਿਆ, ਫਿਰ ਹੋਕਾ ਦੇ ਰਹੇ ਮੈਨੂੰ ਜਗ੍ਹਾ ਬਈ ਅੱਜ ਬਚਾ ਲੈ ਰਹੇ ਮੈਨੂੰ।
ਸੂਖਮ।
ਇੱਕ ਸੁੱਤੇ ਪਏ ਬਾਬਾ ਜੀ, ਮੈਂ ਸੁੱਤੇ ਪਏ ਮੈਂ ਦੇਖ ਰਿਹਾ ਸਾਰਾ, ਮੇਰਾ ਸਰੀਰ ਮੈਨੂੰ ਥੱਲੇ ਵੀ ਦਿਖ ਰਿਹਾ, ਸਰੀਰ ਪਿਆ ਉੱਥੇ, ਪਰ ਜਿਹੜਾ ਮਨ ਬਾਹਰ ਹੈ, ਬਾਹਰ ਹੋ ਕੇ ਮੈਨੂੰ ਸਾਰਾ ਦਿਖ ਰਿਹਾ ਬਾਬਾ ਜੀ।
ਤੁਸੀਂ ਸੁੱਤੇ ਪਏ ਹੋ ਜਾਂ ਜਾਂ ਸਿਮਰਨ ਚ? ਸਰੀਰ ਚੋਂ ਤੁਸੀਂ ਬਾਹਰ?
ਇਹ ਮੇਰੇ ਨਾਲ ਕਲਾ ਵਰਤੀ ਹੈ। ਮੈਂ ਭਾਈ ਸਾਹਿਬ ਨੂੰ ਦੋ ਜਾਂ ਤਿੰਨ ਵਾਰ ਦੇਖਿਆ ਮੈਂ ਮੈਂ ਉਹਨਾਂ
ਅੱਛਾ, ਮੈਂ ਉਹੀ ਪੁੱਛਦਾ ਨਾ ਵੀ ਆਊਟ ਆਫ ਬਾਡੀ ਐਕਸਪੀਰੀਅੰਸ ਵੀ ਸਰੀਰ ਤੋਂ ਬਾਹਰ ਵਾਲੇ ਤੁਹਾਡੇ ਨਾਲ ਹੁੰਦੇ ਨੇ?
ਹਾਂਜੀ ਹੋਇਆ ਬਾਬਾ ਜੀ, ਹੁੰਦੇ ਕਈ ਵਾਰੀ ਹੋਇਆ। ਮੈਂ ਆਪਣੇ ਸਰੀਰ ਨੂੰ ਜਦੋਂ ਸਰੀਰ ਦੇ ਅੰਦਰ ਹੀ ਮੈਨੂੰ ਪਤਾ ਲੱਗ, ਜਦੋਂ ਸੂਖਮ ਜਦ ਸਰੀਰ ਦੇ ਅੰਦਰ ਆਉਂਦਾ, ਜਦੋਂ ਜਦੋਂ ਸਾਡਾ ਜਦੋਂ ਸਰੀਰ ਰਾਤੀ ਅਸੀਂ ਛੱਡ ਦਿੰਦੇ ਹਾਂ, ਸਵੇਰੇ ਸਰੀਰ ਦੇ ਅੰਦਰ ਐਂਟਰ ਕਰਦਾ, ਮੈਨੂੰ ਮਹਿਸੂਸ ਹੁੰਦਾ, ਪਤਾ ਲੱਗਦਾ ਵੀ ਸਰੀਰ ਮੇਰਾ ਦਿਖ ਰਿਹਾ ਮੈਨੂੰ, ਮੈਂ ਪਤਾ ਲੱਗਦਾ ਸਰੀਰ ਪਿਆ।
ਹੂੰ। ਰੋਜ਼ਾਨਾ ਹੁੰਦਾ ਇਹ ਤੁਹਾਡੇ ਨਾਲ?
ਰੋਜ਼ਾਨਾ ਨਹੀਂ ਬਈ, ਕਈ ਕਈ ਵਾਰ, ਰੈਗੂਲਰ ਤਾਂ ਨਹੀਂ, ਪਰ ਕਈ ਵਾਰ ਮੈਂ ਇਸ ਤਰ੍ਹਾਂ ਮੈਂ ਮੇਰੇ ਨਾਲ ਹੋਇਆ ਕਿ ਮਹਿਸੂਸ ਹੁੰਦਾ ਬਈ ਮੇਰਾ ਸਰੀਰ ਉੱਥੇ ਪਿਆ ਮੈਨੂੰ ਦਿਖਦਾ, ਮੇਰਾ ਅੰਦਰਲੀ ਜਿਹੜੀ ਮਨ ਦੀ ਮਨ ਦੀ ਜਿਹੜੀ ਅੱਖ ਹੈ ਉਹਦੇ ਨਾਲ ਮੈਂ ਦੇਖ ਰਿਹਾ ਕਿ ਮੇਰਾ ਆਪਣਾ ਸਰੀਰ ਉੱਥੇ ਪਿਆ, ਮੈਂ ਦੇਖਿਆ ਕਈ ਵਾਰੀ।
ਅੱਖ।
ਇਹ ਚੀਜ਼ਾਂ ਮੈਂ ਹੋਈ ਹੈ ਮੇਰੇ ਨਾਲ। ਹੁਣ ਇਹ ਮੇਰੇ ਨਾਲ ਐਵੇਂ ਕਰਦਾ।
ਵੈਸੇ ਬੜੀਆਂ ਵੱਡੀਆਂ ਖੇਡਾਂ ਨੇ ਹਨਾ, ਜੇ ਮੰਨ ਲਓ ਕੋਈ ਆਮ ਲੋਕ ਸੋਚਣਗੇ, ਆਖਣਗੇ ਵੀ ਯਕੀਨ ਨਹੀਂ ਨਾ ਕਰਦੇ।
ਵਧੀਆ ਬਾਬਾ ਜੀ। ਨਹੀਂ ਕਰਨਗੇ ਬਾਬਾ ਜੀ ਕੋਈ, ਪਰ ਇਹ ਮੇਰੀ ਰਿਐਲਿਟੀ ਸੱਚ ਦੱਸ ਰਿਹਾ ਬਾਬਾ ਜੀ। ਤਾਂ ਹੀ ਮੈਂ ਉਸ ਅਕਾਲ ਪੁਰਖ ਦਾ ਮੈਂ ਸ਼ੁਕਰ ਕਰਦਾ, ਮੇਰਾ ਅੰਗ ਸੰਗ ਸਹਾਈ ਹੈ, ਬਹੁਤ ਸਹਾਈ ਹੈ।
ਮਤਲਬ ਜਿਹੜੀ ਜਿਹੜਾ ਤੁਸੀਂ ਅਰਵਿੰਦ ਜਿਹੜਾ ਉੱਥੋਂ ਚੱਲਿਆ ਸੀ ਗੁਜਰਾਤ ਚੋਂ ਨੰਦੇੜ ਹੋ ਕੇ, ਹਜੂਰ ਸਾਹਿਬ ਹੋ ਕੇ ਪਟਿਆਲੇ ਇੱਥੇ ਚ ਪੰਜਾਬ ਆਇਆ ਸੀਗਾ, ਉਹਦਾ ਆਉਣਾ ਸਫਲ ਹੋ ਗਿਆ।
ਹਾਂਜੀ ਹਾਂਜੀ ਵਾਹਿਗੁਰੂ ਜੀ, ਵਾਹਿਗੁਰੂ ਜੀ। ਬਸ ਹੁਣ ਸਬਰ ਕਰਦਾ ਹੁਣੇ।
ਹੁਣ ਇੱਥੇ ਪਿਛਲੇ ਮਤਲਬ ਕਾਫੀ ਸਾਲਾਂ ਤੋਂ ਇੱਥੇ ਤੁਸੀਂ ਰਹਿ ਰਹੇ ਹੋ ਹਨਾ?
ਹਾਂਜੀ ਵਾਹਿਗੁਰੂ ਜੀ, ਉਰੇ ਆ ਰਿਹਾ ਪਟਿਆਲੇ ਜੀ।
ਕਿਆ ਬਾਤ ਹੈ, ਕਿਆ ਬਾਤ ਹੈ। ਸੋ ਬਹੁਤ ਵਧੀਆ ਲੱਗਿਆ ਜੀ ਤੁਹਾਡੇ ਨਾਲ ਗੱਲਬਾਤ ਕਰਕੇ, ਤੁਹਾਡੀ ਜਰਨੀ ਬਾਰੇ ਜਾਣ ਕੇ, ਸਮਾਂ ਦਿੱਤਾ, ਵਕਤ ਦਿੱਤਾ, ਐਡੇ ਸੋਹਣੇ ਵਿਚਾਰ ਦਿੱਤੇ, ਗੱਲਾਂ ਸੁਣਾਈਆਂ। ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ।